ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਥੇਦਾਰ ਨੂੰ ਸਪਸ਼ਟੀਕਰਨ ਲਿਖਤੀ ਤੌਰ ਤੇ ਸੌਂਪਿਆ ਗਿਆ ਹੈ, ਪਰੰਤੂ ਹੁਣ ਉਸ ਲਿਫਾਫਾ ਬੰਦ ਨੂੰ ਦੱਸ ਦਈਏ ਕਿ ਲਗਾਤਾਰ ਜਨਤਕ ਕਰਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਜਿਸ ਦੇ ਦੌਰਾਨ ਸਾਬਕਾ ਜਥੇਦਾਰ ਜਸਵੀਰ ਸਿੰਘ ਰੋਡੇ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਕੁਝ ਅਕਾਲੀ ਦਲ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜੋ ਵੀ ਅਕਾਲੀ ਦਲ ਦੀ ਸਰਕਾਰ ਸਮੇਂ ਜੋ ਹੋਇਆ ਉਸ ਨੂੰ ਲੈ ਕੇ ਜੋ ਹੁਣ ਲਿਖਤੀ ਪੱਤਰ ਜਿਹੜਾ ਕਿ ਸੁਖਬੀਰ ਬਾਦਲ ਦੇ ਵੱਲੋਂ ਸੌਂਪਿਆ ਗਿਆ ਹੈ ਉਸ ਨੂੰ ਜਨਤਕ ਕੀਤਾ ਜਾਵੇ। ਤੇ ਜਿਸ ਦੇ ਦੌਰਾਨ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਖਾਲਸਾ ਦੀ ਨਵੀਂ ਪਾਰਟੀ ਨੂੰ ਲੈ ਕੇ ਜਲਦ ਐਲਾਨ ਹੋਣ ਦਾ ਵੀ ਦਾਅਵਾ ਕੀਤਾ ਹੈ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਵੀ ਜੇਲੋਂ ਬਾਹਰ ਅੰਮ੍ਰਿਤਪਾਲ ਆਉਂਦੇ ਨੇ ਤਾਂ ਵੱਡੀ ਮੀਟਿੰਗ ਕੀਤੀ ਜਾਵੇਗੀ ਤੇ ਜਿਸ ਤੋਂ ਬਾਅਦ ਕੋਈ ਸਿੱਖਾਂ ਦੇ ਲਈ ਵੱਡਾ ਸੁਨੇਹਾ ਲਾਇਆ ਜਾਵੇਗਾ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਸਵੀਰ ਸਿੰਘ ਰੋਡੇ ਦਾ ਹੋਰ ਕੀ ਕਹਿਣਾ ਹੈ।
ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਸੀਂ ਅਰਦਾਸ ਵੀ ਕੀਤੀ ਸੀ ਕਿ ਸਾਰੀਆਂ ਉਹ ਧਿਰਾਂ ਜਿਹੜੀਆਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਦੀ ਨੂੰ ਸੋਚ ਨੂੰ ਪਰਨੋਈਆਂ ਹੋਈਆਂ ਨੇ, ਪੰਥਕ ਸੋਚ ਨੂੰ ਪਰਨੋਈਆਂ ਹੋਈਆਂ ਨੇ, ਭਾਵੇਂ ਉਹ ਜਥੇਬੰਦੀਆਂ, ਭਾਵੇਂ ਬਹੁਤ ਸਾਰੇ ਵਿਅਕਤੀ ਵੀ ਹੈ ਜਿਹੜੇ ਬੜੀ ਸਮਰੱਥਾ ਰੱਖਦੇ ਆ ਪਰ ਘਰਾਂ 'ਚ ਬੈਠੇ ਆ, ਉਹਨਾਂ ਸਾਰਿਆਂ ਨਾਲ ਤਾਲਮੇਲ ਕਰੀਏ, ਤਾਲਮੇਲ ਕਰਕੇ ਸਾਰਿਆਂ ਨੂੰ ਇਕੱਤਰ ਕਰੀਏ, ਇੱਕ ਥਾਂ 'ਤੇ ਕੋਈ ਸਾਂਝਾ ਪਲੇਟਫਾਰਮ ਬਣਾਇਆ ਜਾਵੇ ਤਾਂ ਕਿ ਵੱਖ-ਵੱਖ ਥਾਵਾਂ 'ਤੇ ਸਾਡੀ ਜਿਹੜੀ ਸ਼ਕਤੀ ਹੈ ਉਹ ਖਿੰਡੀ ਹੋਈ ਹੈ, ਉਹਨੂੰ ਇਕੱਤਰ ਕਰਨ ਵਾਸਤੇ ਯਤਨ ਹੈ। ਇਹ ਸਾਡੀ ਸਤਾਈ ਤਰੀਕ ਦੀ ਅੱਜ ਦੀ ਜੋ ਲੁਧਿਆਣਾ ਵਿਖੇ ਗੁਰਦੁਆਰਾ ਦੂਖ ਨਿਵਾਰਨ ਵਿਖੇ ਮੀਟਿੰਗ ਹੋਈ ਹੈ, ਇਹ ਪਹਿਲੀ ਮੀਟਿੰਗ ਹੈ। ਇਹ 'ਚ ਬਹੁਤ ਸਾਰੀਆਂ ਜਥੇਬੰਦੀਆਂ, ਵਿਅਕਤੀ ਆਏ, ਸਭ ਦਾ ਧੰਨਵਾਦ। ਬਹੁਤ ਜਲਦੀ ਅਸੀਂ ਇਹ ਮੀਟਿੰਗਾਂ ਜਾਰੀ ਰੱਖਾਂਗੇ। ਇਹਨਾਂ ਨੂੰ ਅਸੀਂ ਉਮੀਦ ਹੈ ਕਿ ਅੱਜ ਦੀ ਮੀਟਿੰਗ ਵਿੱਚ ਵੀ ਜੋ ਵਿਚਾਰਾਂ ਆਈਆਂ ਬੜੀ ਚੜ੍ਹਦੀ ਕਲਾ ਦੀਆਂ ਅਤੇ ਪੋਜ਼ੀਟਿਵ ਵਿਚਾਰਾਂ ਨੇ, ਉਹਨਾਂ ਵਿਚਾਰਾਂ ਨੂੰ ਅੱਗੇ ਵਧਾ ਕੇ ਜਿਹੜੇ ਬੰਦੇ ਅੱਜ ਨਹੀਂ ਆ ਸਕੇ, ਜਿਹੜੀਆਂ ਜਥੇਬੰਦੀਆਂ ਨਹੀਂ ਆ ਸਕੀਆਂ, ਉਹਨਾਂ ਸਾਰਿਆਂ ਨੂੰ ਲੈ ਕੇ ਇੱਕ ਵੱਡਾ ਕਾਫਲਾ ਬਣਾਵਾਂਗੇ, ਜਿਹਦੇ ਨਾਲ ਮੈਨੂੰ ਲੱਗਦਾ ਕਿ ਬਹੁਤ ਕਾਮਯਾਬੀ ਮਿਲੂਗੀ।
ਫਾਰਮਰ ਐਮਪੀ ਰਜਦੇਵ ਸਿੰਘ ਖਾਲਸਾ, ਉਹਨਾਂ ਨੇ ਤੁਹਾਡਾ ਨਾਮ ਲਿਆ ਹੈਗਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਵਾਸਤੇ ਤੁਹਾਡਾ ਨਾਮ ਲਿਆ ਉਹਨਾਂ ਨੇ।
ਇਹਨੂੰ ਕਿੰਨੇ ਵਾਰੀ ਕਹੋਗੇ ਤੁਸੀਂ? ਇਸ ਗੱਲ ਨੂੰ ਅੱਜ ਪੰਦਰਾਂ ਦਿਨ ਹੋ ਗਏ ਅਤੇ ਮੇਰਾ ਖਿਆਲ ਹੈ ਇੱਕ ਹਜ਼ਾਰ ਤੋਂ ਵੱਧ ਵਾਰੀ ਚੈਨਲ ਨੇ ਇਹਨੂੰ ਖੰਡਨ ਕਰਤਾ। ਇਹ ਨਹੀਂ ਜਿੱਥੇ ਅਸੀਂ ਜਾਵਾਂਗੇ ਤੁਸੀਂ ਉਹੀ ਗੱਲ ਲੈ ਕੇ ਬਹਿ ਜਾਓਗੇ। ਅੱਜ ਫਿਰ ਮੈਂ ਇੱਕ ਵਾਰੀ ਖੰਡਨ ਕਰ ਦਿੰਦਾ, ਪਰ ਕਿੰਨੇ ਵਾਰੀ ਕਰਾਓਗੇ? ਉਹਨੇ ਵੀ ਮੀਡੀਆ 'ਤੇ ਖੰਡਨ ਕਰਤਾ ਵੀ ਮੇਥੋਂ ਗਲਤੀ ਹੋ ਗਈ। ਦੂਜੀ ਗੱਲ, ਮੈਂ ਆਪ ਪਿਛਲੇ ਚਾਰ ਸਾਲਾਂ ਤੋਂ ਕਹਿੰਦਾ ਆ ਰਿਹਾ ਵੀ ਮੈਂ ਆਪ ਕੋਈ ਪ੍ਰਧਾਨ ਨਹੀਂ ਬਣਦਾ, ਕੋਈ ਇਲੈਕਸ਼ਨ ਨਹੀਂ ਲੜਦਾ, ਕੋਈ ਮੈਂ ਆਗੂ ਨਹੀਂ ਬਣਦਾ। ਮੇਰਾ ਮਕਸਦ ਹੈ ਕੌਮ ਨੂੰ ਇਕੱਠਿਆਂ ਕਰਕੇ ਇੱਥੇ ਇਸ ਸੋਚ ਦੀ ਸਰਕਾਰ ਪੈਦਾ ਕਰਨ ਦਾ ਮੇਰਾ ਮਕਸਦ ਹੈ। ਇਹਨੂੰ ਪੰਜਾਹ ਵਾਰੀ ਪੁੱਛ ਲਓ ਅਤੇ ਰੋਜ਼ ਹੀ ਪੁੱਛੀ ਜਾਓ, ਮੈਂ ਇਹ ਮੇਰਾ ਜਵਾਬ ਇਹੀ ਹੋਊਗਾ।
ਤੇ ਪੰਜਾਬ ਦੀ ਜਿਹੜੀ ਪੰਥਕ ਜਿਹੜੀ ਪਾਰਟੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਇਹ ਦੋਨਾਂ ਪਾਰਟੀਆਂ ਬਾਰੇ ਤੁਹਾਡੇ ਕੀ ਖਿਆਲ ਨੇ ਅੱਜ ਦੀ ਡੇਟ?
ਦੇਖੋ, ਅੱਜ ਦੀ ਡੇਟ 'ਚ ਅੰਮ੍ਰਿਤਸਰ ਅਕਾਲੀ ਦਲ ਵਿੱਚ ਹੀ ਸਾਡੇ ਸ਼ਾਮਲ ਹੈ, ਉਹ ਆਏ ਹੋਏ ਸੀ, ਉਹਨਾਂ ਦੇ ਨੁਮਾਇੰਦੇ ਭੇਜੇ ਸੀ।
ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਵੀ ਮੇਰੀ ਗੱਲ ਹੋਈ ਹੈ। ਤੇ ਹੋਰ ਕਿਹੜੀ ਪੰਥਕ ਪਾਰਟੀ ਤੁਸੀਂ ਮੰਨਦੇ?
ਭਾਈ ਸਰਬਜੀਤ ਸਿੰਘ ਜੀ ਨੇ ਕਿਹਾ ਵੀ ਅਲੱਗ ਪਾਰਟੀ ਬਣਾਵਾਂਗੇ ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਜੀ ਵੀ ਸ਼ਾਮਲ ਹੋਣਗੇ।
ਉਹ ਸ਼ਾਇਦ ਆਹੀ ਪਾਰਟੀ ਨੂੰ ਮੰਨਦੇ ਹੋਣ, ਕਿਉਂਕਿ ਹਲੇ ਦੇਖੋ ਉਹਨਾਂ ਨੇ ਕਿਹਾ ਹੈ ਅਸੀਂ ਜਿਹੜੀ ਜਿਹੜਾ ਆ ਸਾਡੀਆਂ ਕਾਰਵਾਈਆਂ, ਸਾਡੀ ਸਾਡਾ ਉਪਰਾਲਾ ਹੈ, ਇਹਦੇ ਤੋਂ ਅਸੀਂ ਜਾਣੂ ਕਰਾਵਾਂਗੇ ਸਰਦਾਰ ਸਰਬਜੀਤ ਸਿੰਘ ਖਾਲਸਾ ਨੂੰ, ਅਮਰ ਸਿੰਘ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਨੂੰ, ਸਾਰਿਆਂ ਨੂੰ ਜਾਣੂ ਕਰਾਵਾਂਗੇ। ਸਾਡੀ ਸੋਚ ਤਾਂ ਇੱਕੋ ਹੀ ਹੈ। ਇਸ ਕਰਕੇ ਹਾਲੇ ਸਾਡੀ ਇਹ ਪਹਿਲੀ ਮੀਟਿੰਗ ਹੈ, ਇਹ ਅੱਜ ਅੰਤਿਮ ਮੀਟਿੰਗ ਨਹੀਂ ਕਿ ਅਸੀਂ ਕੋਈ ਫੈਸਲਾ ਲੈ ਲਿਆ। ਇਸ ਕਾਫਲੇ ਨੂੰ ਵੱਡਾ ਕਰਾਂਗੇ ਤੇ ਕਾਫਲੇ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਵੀ ਹੋਏਗਾ, ਸਰਦਾਰ ਅੰਮ੍ਰਿਤਪਾਲ ਸਿੰਘ ਵੀ ਹੋਏਗਾ, ਸਾਰੇ ਕਾਫਲੇ ਵਿੱਚ ਲੈਣ ਦੀ ਕੋਸ਼ਿਸ਼ ਕਰਾਂਗੇ।
ਇੱਕ ਜਿਹੜਾ ਜਥੇਦਾਰ ਜੀ, ਬਾਗੀ ਧੜਾ ਇੱਕ ਹੋਰ ਸ਼੍ਰੋਮਣੀ ਅਕਾਲੀ ਦਲ ਬਾਦਲ ਦਲ ਤੋਂ ਜਿਹੜਾ ਅੱਡ ਹੋਇਆ, ਉਹ ਉਹਨਾਂ ਨਾਲ ਵੀ ਕੋਈ ਗੱਲਬਾਤ ਚੱਲ ਰਹੀ ਹੈ ਜਾਂ ਕਿਸ ਤਰ੍ਹਾਂ ਤੁਸੀਂ?
ਨਾ, ਉਹ ਤਾਂ ਬਾਦਲ ਦਲ ਹੀ ਹੈ, ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਚੱਲ ਰਹੀ। ਦੇਖੋ, ਜਿਹੜੇ ਬੰਦੇ ਤੁਹਾਨੂੰ ਯਾਦ ਹੋਊਗਾ ਕਿ ਉਹਨਾਂ ਦੇ ਇੱਕ ਆਗੂ ਨੇ ਜਦੋਂ ਪ੍ਰੈਸ ਨੇ ਪੁੱਛਿਆ ਵੀ ਤੁਸੀਂ ਹੁਣ ਤੱਕ ਕਿਉਂ ਨਹੀਂ ਬੋਲੇ, ਉਹ ਕਹਿੰਦੇ ਜੀ ਅਸੀਂ ਸੋਚਿਆ ਵੀ ਹੌਲੀ ਹੌਲੀ ਲੋਕ ਭੁੱਲ ਜਾਂਦੇ ਹੁੰਦੇ ਆ। ਤੇ ਪ੍ਰੈਸ ਨੇ ਕਿਹਾ ਵੀ ਤੁਹਾਡਾ ਮਤਲਬ ਸੀ ਜੇ ਭੁੱਲ ਜਾਂਦੇ ਤਾਂ ਫਿਰ ਕੋਈ ਇਸ਼ੂ ਨਹੀਂ ਸੀਗਾ। ਇਹੋ ਜਿਹੀ ਸੋਚ ਵਾਲਿਆਂ ਨਾਲ ਸਾਡਾ ਕੋਈ ਰਾਬਤਾ ਨਹੀਂ, ਅਸੀਂ ਰਾਬਤਾ ਕਰਨਾ ਵੀ ਨਹੀਂ ਚਾਹੁੰਦੇ। ਇਸ ਕਰਕੇ ਦੂਜੀ ਗੱਲ, ਉਹਨਾਂ ਦਾ ਮਸਲਾ ਸ੍ਰੀ ਅਕਾਲ ਤਖਤ ਸਾਹਿਬ 'ਤੇ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਸੀਂ ਇੱਕ ਯਾਦ ਪੱਤਰ ਦੇ ਕੇ ਆਏ ਹਾਂ ਕਿ ਸਿੰਘ ਸਾਹਿਬ ਜੀ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਇਹ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। ਨੁਮਾਇੰਦਾ ਜਥੇਬੰਦੀ ਹੋਣ ਦੇ ਨਾਤੇ ਜੇ ਕੋਈ ਸਿੱਖਾਂ ਦੇ ਉੱਪਰ ਭੀੜ ਪੈਂਦੀ ਹੈ, ਸਿੱਖਾਂ ਦੇ ਉੱਪਰ ਕੋਈ ਇਹੋ ਜਿਹਾ ਵਾਕਿਆ ਵਾਪਰ ਜਾਂਦਾ ਹੈ, ਉਹਦੀ ਬੜੀ ਸਿਦਕ ਦਿਲੀ ਦੇ ਨਾਲ ਇਸ ਪ੍ਰਧਾਨ ਨੂੰ ਉਹਦਾ ਬੀੜਾ ਚੁੱਕਣਾ ਚਾਹੀਦਾ। ਇਹ ਨਹੀਂ ਚੁੱਕ ਸਕਿਆ, ਬਲਕਿ ਇਹਦੇ ਇੱਕ ਇੱਕ ਪਾਸੇ ਤਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ, ਇੱਕ ਪਾਸੇ ਸਰਕਾਰ, ਉਹਨਾਂ ਦਾ ਪਿਤਾ ਜੀ ਮੁੱਖ ਮੰਤਰੀ, ਆਪ ਉਹ ਗ੍ਰਹਿ ਮੰਤਰੀ, ਉਹਨਾਂ ਦੇ ਗ੍ਰਹਿ ਮੰਤਰੀ ਹੁੰਦਿਆਂ ਸ਼ਾਂਤਮਈ ਸੰਘਰਸ਼ ਕਰਦੀਆਂ। ਸੰਘਰਸ਼ ਕਾਹਦਾ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਉਹਦੇ ਲਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿ ਕਿਹਨੇ ਬੇਅਦਬੀ ਕੀਤੀ, ਕਿਹਨੇ ਗੁਰੂ ਗ੍ਰੰਥ ਸਾਹਿਬ ਚੋਰੀ ਕੀਤਾ, ਕਿੱਥੇ ਲੁਕੋਇਆ। ਉਹਦੇ ਵਾਸਤੇ ਸੰਗਤਾਂ ਸੰਘਰਸ਼ ਕਰ ਰਹੀਆਂ ਸੀ, ਸ਼ਾਂਤਮਈ ਜਾਪ ਕਰ ਰਹੀਆਂ ਸੀ ਵਾਹਿਗੁਰੂ ਦਾ। ਉਹਦੇ ਉੱਪਰ ਗੋਲੀਆਂ ਚੱਲੀਆਂ, ਸਿੰਘ ਸ਼ਹੀਦ ਕਰ ਦਿੱਤੇ, ਕੋਈ ਪਸ਼ਚਾਤਾਪ ਨਹੀਂ, ਕੋਈ ਉਹ ਵਿਅਕਤੀ ਨਹੀਂ ਫੜਿਆ ਜਿਨ੍ਹਾਂ ਨੇ ਇਹ ਗਲਤੀਆਂ ਕੀਤੀਆਂ। ਫਿਰ ਕਿਸੇ ਉਹ ਸੌਦਾ ਸਾਧ ਨੇ ਮਾਫੀ ਨਹੀਂ ਮੰਗੀ, ਉਹਨੂੰ ਮਾਫੀ ਦਿੱਤੀ। ਜਥੇਦਾਰਾਂ ਨੂੰ ਕੰਪੈਲ ਕੀਤਾ ਜਾਂਦਾ, ਉਹਨਾਂ 'ਤੇ ਉਹਨਾਂ 'ਤੇ ਪ੍ਰੈਸ਼ਰ ਪਾਇਆ ਜਾਂਦਾ ਵੀ ਤੁਸੀਂ ਐਂ ਹੀ ਕਰਨਾ ਹੈ। ਹੁਣ ਵੀ ਸਾਨੂੰ ਇਹ ਪਤਾ ਲੱਗਾ ਹੈ, ਹਾਲੇ ਇਹ ਮੈਂ ਮੈਨੂੰ ਗੱਲ ਕਹਿਣੀ ਨਹੀਂ ਚਾਹੀਦੀ, ਪਰ ਜੋ ਪ੍ਰੈਸ 'ਚ ਆ ਰਹੀ ਹੈ ਕੁਝ ਹਿੱਸੇ 'ਚ, ਕਿ ਹਾਲੇ ਵੀ ਉਹ ਗੁਪਤ ਤੌਰ 'ਤੇ ਜਿਹੜੇ ਨਵੇਂ ਜਥੇਦਾਰ ਆ ਜਿਨ੍ਹਾਂ ਕੋਲ ਕੇਸ ਗਿਆ ਹੋਇਆ, ਉਹਨਾਂ ਨਾਲ ਵੀ ਮੀਟਿੰਗਾਂ ਗੁਪਤ ਤੌਰ 'ਤੇ ਵਿਦੇਸ਼ਾਂ ਦੇ ਵਿੱਚ ਕਰਦੇ ਆ। ਦੇਖੋ, ਇਹ ਅਕਾਲ ਤਖਤ ਮੀਰੀ ਪੀਰੀ ਦਾ ਇੱਕ ਬਹੁਤ ਵੱਡਾ ਫਲਸਫਾ ਹੈ ਤੇ ਬਹੁਤ ਵੱਡੀ ਸ਼ਕਤੀ ਹੈ। ਇਹਦੇ 'ਤੇ ਤਿਕੜਮਬਾਜ਼ੀ ਨਹੀਂ ਚੱਲਣੀ। ਜੇ ਇਹਦੇ 'ਤੇ ਮੁਆਫੀ ਚਾਹੁੰਦੇ ਆ ਤੇ ਸਭ ਕੁਝ ਲਿਖ ਕੇ ਦੇਣ ਵੀ ਸਾਡੇ ਰਾਜ ਦੇ ਵਿੱਚ ਆਹ ਕੁਝ ਹੋਇਆ, ਸਾਥੋਂ ਆਹ ਗਲਤੀਆਂ ਹੋਈਆਂ, ਇੰਨੇ ਸਰੂਪ ਚੋਰੀ ਹੋ ਗਏ, ਉਹ ਪਤਾ ਨਹੀਂ ਕਿੱਥੇ ਭੇਜੇ ਅਸੀਂ, ਸਿੱਖਾਂ ਦੇ ਗੋਲੀਆਂ ਵੱਜੀਆਂ, ਉਹਨਾਂ ਉਹਨਾਂ ਦੇ ਜਿਹੜੇ ਕਤਲ ਹੋਏ ਆ ਉਹਨਾਂ ਦੇ ਅਸੀਂ ਜ਼ਿੰਮੇਵਾਰ ਹੈ, ਇਹ ਸਭ ਕੁਝ ਲਿਖ ਕੇ ਦੇਣ, ਫਿਰ ਤਾਂ ਅਕਾਲ ਤਖਤ ਸਾਹਿਬ 'ਤੇ ਜਾਣ ਦਾ ਫਾਇਦਾ ਹੈ। ਜੇ ਇੱਕ ਵਿੱਚ ਏਲਚੀ ਪਾ ਲਿਆ, ਦੂਜਾ।